ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਬੱਚੇ ਬਾਅਦ ਚ ਵਿਖਾ ਦਿੰਨੇ ਆ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ, ਪਿੰਡ ਲੱਖੂਵਾਲ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਦਿਖਾਵਾਂਗੇ, 4 ਝੋਟੀਆਂ ਤੇ ਇੱਕ ਵਹਿੜ। ਸਾਰੇ ਪਸ਼ੂ ਸੂਏ ਸਵਾਏ ਤੇ ਇੱਕ ਗੱਭਣ ਤਿਆਰ ਨੀਲੀ ਰਾਵੀ ਦਾ ਨਗੀਨਾ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਭਾਜੀ?
9914460561।
ਠੀਕ ਹੈ ਜੀ।
ਹਾਂਜੀ।
ਤੇ ਆ ਦੱਸਿਓ ਭਾਜੀ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਕੱਟੀ ਸੂਈ ਆ, ਪਲੂਣ ਕੱਟੀ ਆ।
ਅੱਛਾ ਜੀ।
ਤੇ ਦੁੱਧ ਜਿਹੜਾ ਮਤਲਬ ਕਹਿਣ ਨੂੰ ਤੇ 9 10 11 ਜੋ ਮਰਜ਼ੀ, 9 ਕਿਲੋ ਦੀ ਪੱਕੀ ਗਰੰਟੀ ਆਪਣੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਜਵਾਬ ਸਮਾਂ ਇੱਕ ਨੰਬਰ ਹੋਊਗਾ, ਠੰਡੀ ਧੀਰੀ ਹੋਊਗੀ ਫੁੱਲ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਤੇ ਸਿੰਗਲ ਹੱਡੀ ਆ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ 9 ਲੀਟਰ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਵੇਖੋ ਕਿਦਾਂ ਦੀ ਸਾਫ ਸੁਥਰੀ ਝੋਟੀ ਆ।
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਤੇ ਬਾਕੀ ਬਾਰਿਸ਼ ਬੂਰਸ਼ ਹੋ ਰਹੀ ਆ ਤੇ ਬਾਰਿਸ਼ ਦੇ ਵਿੱਚ ਹੀ ਕੰਮ ਆਪਾਂ ਲਗਾਤਾਰ ਜਾਰੀ ਰੱਖਣਾ। ਤੇ ਚੰਗੇ ਪਸ਼ੂ ਖਰੀਦਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਈ ਜੀ ਇਹਦੇ ਪਿੱਛੇ ਜਵਾਕ ਹੀ ਆ ਗਿਆ ਜੀ?
ਇਹਦੇ ਮਗਰ ਵੀਰ ਜੀ ਕੱਟਾ, ਮੁੜ ਕੇ ਜਵਾਕ ਇਕੱਠੇ ਦਿਖਾ ਦਿੰਨੇ ਆ।
ਅੱਛਾ ਜੀ।
ਤਾਜੀ ਸੂਈ ਹਫਤੇ ਦੀ। ਤੇ ਥਣ ਥੁਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ ਝੋਟੀ ਨੂੰ, ਬਹੁਤ ਜ਼ਿਆਦਾ ਚੰਗੀ ਝੋਟੀ।
ਠੀਕ ਹੈ ਜੀ। ਥਣ ਜਿਹੜਾ ਹੈ ਨੋਕ ਵਾਲਾ ਲੱਗਾ ਪਿਆ ਵਾ ਤੇ ਚੱਡਾ ਵੀ ਅੱਖਾਂ ਵਾਲਾ ਆ ਗਿਆ ਇਹਦੇ।
ਇਧਰ ਵੇਖੋ, ਆ ਵੇਖੋ, ਇਧਰ ਆ ਵੇਖੋ।
ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਸੂਈ ਨੂੰ 8-9 ਦਿਨ ਹੋ ਗਏ ਜੇ।
ਕਿੰਨਾ ਭਰ ਦੂਗੀ ਦੁੱਧ?
ਹੁਣ ਦੁੱਧ ਮੌਕੇ ਤੇ 9 ਕਿਲੋ ਆ।
ਅੱਛਾ ਜੀ।
ਤੇ ਮਤਲਬ ਕਹਿਣ ਨੂੰ ਐਵੇਂ 11 12 ਜੋ ਮਰਜ਼ੀ ਕਹੀ ਜਾਈਏ, 9 ਕਿਲੋ ਜਿੰਨੇ ਟਾਈਮ ਮਰਜ਼ੀ ਚਵਾਲੇ।
ਠੀਕ ਹੈ ਜੀ।
ਤੇ ਚਵਾਈ ਦਾ ਵੀ ਟਾਈਮ ਹੋਇਆ ਹੀ ਆ, ਦਿਖਾ ਦਿਓ। 5 ਵਜ ਚੱਲੇ, 10 ਕੁ ਮਿੰਟ ਘੱਟ ਆ।
ਠੀਕ ਹੈ, ਠੀਕ ਹੈ। ਲਓ ਜੀ, 5 ਵਜੇ ਚੱਲੇ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਮਤਲਬ ਇਹ ਨਹੀਂ ਹੋਊਗਾ ਵੀ ਸ਼ਾਮ ਨੂੰ ਕਹਿ ਦਾਂਗੇ ਚੋਲਾ ਤੇ ਸਵੇਰੇ ਸਾਨੂੰ ਆਓ ਅਜੇ ਆ।
ਹਾਂਜੀ ਹਾਂਜੀ।
ਜਿੰਨੇ ਟਾਈਮ ਮਰਜ਼ੀ ਚਵਾਲੇ ਸਾਡੇ ਕੋਲ ਸਾਈ ਪੱਕੀ ਪਾ ਕੇ, 9 ਕਿਲੋ ਦੀ ਸਾਡੀ ਫੁੱਲ ਗਰੰਟੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਕੋਈ ਪਤਲਾ ਚੰਮ ਆ ਗਿਆ, ਚੈੱਕ ਕਰ ਸਕਦੇ ਤੁਸੀਂ।
ਤੇ ਕਾਗਜ਼ ਵਰਗੀ ਝੋਟੀ ਆ, ਵੇਖੋ ਪਿੰਡਾ ਵੇਖੋ ਕਿਦਾਂ ਦਾ, ਤੇ ਸੀਲ ਸਲਾਹ ਕੇ ਇੰਨੀ ਵੀ ਗੱਲ ਹੀ ਛੱਡ ਦੋ।
ਅੱਛਾ ਜੀ।
ਹਾਂ।
ਲਓ ਜੀ, ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਵੀ ਤਾਂ ਦੁੱਧੋਂ ਪਾਈ ਕਹਿੰਦਾ ਕਿ ਹੋਰ ਵੀ ਕਿਤੇ ਵਾਧੂਗੀ।
ਦੁੱਧ ਝੋਟੀ ਚੱਲ ਜ਼ਿਆਦਾ ਨਹੀਂ, 10 11 ਕਿਲੋ ਚਵਾਈ ਜੋ ਸੇਵਾ ਕੀਤੀ ਵੇ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਥਣ ਵੇਖੋ ਕਿੱਡਾ ਵਿਰਲਾ ਲੱਗਾ ਕੱਲਾ ਕੱਲਾ।
ਤੇ ਬਾਈ ਜੀ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, 95 ਦੇ ਦਈਏ।
ਕਰ ਦਈਏ ਜਾਇਜ਼ ਜਿਹਾ ਮਾਨਤਾਨ ਖੁੱਲ੍ਹਾ ਹੀ।
ਜਿੰਨਾ ਕਰਾਉਣਾ ਕਰਾ ਲਓ, ਦੱਸੋ। ਮੁੱਲ ਆਪਾਂ ਛੋਟੇ ਪਾਉਣੇ ਜਾਇਜ਼ ਹੀ।
ਅੱਛਾ ਜੀ, ਚਲੋ 5 ਛੱਡੀ ਉਹਦਾ।
ਪੰਜ ਛੱਡੀਏ ਤੇ ਹੋਰ ਪੰਜ ਛੱਡੀਏ, 85 ਚੋਂ 1000 ਹੋਰ ਛੱਡੀਏ, ਇੱਕ ਹੋਰ ਛੱਡ ਦਈਏ, 83 ਦੇ ਦਾਂਗੇ।
ਹਾਂਜੀ। 85, 84, 83। ਠੀਕ ਹੈ। ਲਓ ਜੀ, 83,000 ਦੀ ਝੋਟੀ।
ਇਹ ਚੋਂ 200 ਰੁਪਇਆ ਛੋਟ ਹੀ ਕਰਾਂਗੇ, ਜਿੰਨੇ ਟਾਈਮ ਮਰਜ਼ੀ ਚਵਾ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਅੱਖਾਂ ਵਾਲਾ ਜਿਹੜਾ ਚਾਰ ਦੰਦ ਆ ਗਈ ਮੂੰਹ ਝੋਟੀ, ਬਲੈਕ ਆ ਗਈ, ਜੈਡ ਬਲੈਕ ਤੇ ਬਿਲਕੁਲ 83,000 ਬਾਈ ਨੇ ਮੁੱਲ ਪਾਤਾ ਜਾਇਜ਼ ਬਿਲਕੁਲ।
ਹਾਂ, ਤੇ ਮੂੰਹ ਜੋਗੀ ਜੇ। ਹਾਂ, ਤੇ ਕੱਟੀ ਵੇਖੋ ਸਿਰ ਮੂੰਹ ਦੀ ਐ ਕਾਲੀ ਸ਼ਾਹ ਆ। ਹਾਂ, ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ ਸਾਡੇ ਕੋਲ।
ਚਲੋ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤਾਂ ਅੱਗੇ ਨੀਲੀ ਜਾ ਕੇ ਬਾਈ, ਇਹ ਕਿਵੇਂ ਮੈਂ?
ਹਾਂਜੀ। ਇਹ ਵੀਰ ਜੀ ਨੀਲੀ ਮੰਨ ਲਓ 50-60% ਆਉਂਦੀ ਹੈ, ਪਿਓਰ ਨੀਲੀ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ।
ਪਿਓਰ ਨੀਲੀ ਵੀ ਤੁਹਾਨੂੰ ਦਿਖਾਉਣੇ ਆ ਇੱਕ, ਪਰ ਮੈਂ ਇਹ ਵੀ ਚੰਗੀ ਬੜੀ, ਮੁੱਲ ਦੇ ਹਿਸਾਬ ਨਾਲ ਬੜੀ ਜ਼ਿਆਦਾ ਚੰਗੀ ਆ।
ਪਿਆ। ਅੱਛਾ ਜੀ, ਇਹਦੇ ਕੋਲ ਦੁੱਧ ਕਿੰਨਾ?
ਹਾਂਜੀ। ਦੁੱਧ ਵੀਰ ਜੀ ਹੁਣ ਸਵਾ ਤੋਂ 8 ਹੀ ਆ, ਪਰ 7 ਹੀ ਮੰਨੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਹੋਊਗਾ 8 ਪਰ 7 ਦੀ ਬਾਈ ਦੀ ਗਰੰਟੀ ਹੈ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਕਰਮ ਵਾਲੀ। ਥਣ ਵੀ ਚੰਗਾ ਆ ਗਿਆ ਵਾ।
ਆਪਾਂ ਨੂੰ ਕਰਦੇ ਕਵਰ
ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਐਨ ਗਿੱਠ ਗਿੱਠ ਤੇ ਲੱਗਾ। ਕਿੰਨਾ ਟਾਈਮ ਹੋ ਗਿਆ ਭਾਜੀ ਇਹਨੂੰ ਸੂਈ ਨੂੰ?
ਵੀਰ ਜੀ ਇਹਨੂੰ ਸੂਈ ਨੂੰ ਮਹੀਨਾ ਹੋ ਗਿਆ, ਕਿ 2-4 ਦਿਨ ਵੱਧ ਲਾ ਲੇ ਘੱਟ ਲਾ ਲੇ, ਬੱਚੇ ਦਿਖਾ ਦਿੰਦੇ ਮੁੜ ਕੇ ਇਕੱਠੇ ਹੀ।
ਠੀਕ ਹੈ, ਠੀਕ ਹੈ ਜੀ।
ਬਾਕੀ ਮੈਂ ਬੜੇ ਦੁੱਧ ਵਾਲੀ ਵੀ ਆ, ਵੇਖੋ ਪਿੰਡਾ ਪੁੰਡਾ ਕਿੱਡਾ ਪਤਲਾ ਆ।
ਪਤਲੇ ਚੰਮ ਵਾਲੀ ਤੇ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੀਆਂ ਆ ਗਈਆਂ।
ਹਾਂ, ਤੇ ਵੱਡੀ ਆ ਮੈਂ, ਛੋਟੀ ਨਾ ਸਮਝੇ ਕੋਈ, ਕੱਦ ਵਜਣ ਵਾਲੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਇਹਦਾ ਮੁੱਲ ਬਾਈ ਜੀ
ਹਾਂਜੀ। ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਾਂਗੇ, 70 ਹੀ ਦੇ ਦਈਏ,
ਕਰ ਦਈਏ ਜਾਇਜ਼, ਹੋਰ
5 ਛੱਡ ਦਈਏ
ਦੋ ਹੋਰ ਛੱਡ ਦਈਏ।
ਰੇਟ ਦੀ, 1000 ਹੋਰ ਛੱਡ ਦਈਏ, ਹੋਰ ਛੱਡਣਾ ਚੱਲ ਇੱਕ ਹੋਰ ਛੱਡ 61000 ਦੇ ਦਾਂਗੇ।
ਹਾਂਜੀ, 62 ਦੀ ਕਰ ਦੋ, ਵੇਖ ਲਓ, 61 ਦੀ। ਠੀਕ ਹੈ। ਲਓ ਜੀ, 61,000 ਦੀ ਤੇ ਦੁੱਧ ਵੀ ਇਸ ਟਾਈਮ ਜਿਹੜਾ 7 ਤੋਂ 8 ਲੀਟਰ ਦੇ ਤਿਆਰ ਹੈ।
ਤੇ ਸਾਰਾ ਸੂਆ ਚੋਕ ਤੇ 50 ਦੀ ਫੇਰ ਹੈਗੀ ਆ।
ਫਿਰ ਵੀ ਹੈਗੀ। ਬਿਲਕੁਲ ਜੀ, ਬਿਲਕੁਲ ਜੀ।
ਹੈਂ
ਪਿੱਛੇ ਜਵਾਕ ਵੀ ਪੜਿਆ ਪੜਿਆ, ਉਹ ਵੀ ਦਿਖਾਉਂਦੇ ਤੁਹਾਨੂੰ,
ਆ ਮਗਰ ਪਲਿਆ ਕੱਟਾ ਦਿਖਾ ਦਿੰਦੇ, ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ।
ਬਹੁਤ ਹੀ ਜ਼ਿਆਦਾ ਚੰਗਾ ਤੇ ਰੇਟ ਵੀ ਬਿਲਕੁਲ ਛੋਟਾ, 61,000। ਤੇ ਤੀਜੇ ਨੰਬਰ ਤੇ ਆ ਗਈ ਜ਼ੈਡ ਬਲੈਕ।
ਇਹ ਉਹਦਾ ਮੂੰਹ ਪੁੱਟ। ਇਹ ਚੌਗੀ ਕੱਟੀ ਆ ਵੀਰ ਜੀ, ਇਹਦੇ ਬੋਲੇ ਤੇ ਆ ਲੈ,
ਅੱਛਾ ਜੀ, ਦੇਖੋ ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ ਨਿੱਕਿਆ,
ਇਹਨੂੰ ਚੌਥਾ ਦਿਨ ਸੂਈ ਨੂੰ ਆ।
ਅੱਛਾ ਜੀ,
ਵਿਖਾਉਂਦੇ ਆ ਬੱਚਾ ਦਾ ਬਾਅਦ ਚ ਇਕੱਠੇ ਦਿਖਾ ਦਿੰਨੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਹਲੇ ਥੋੜੀ ਭਾਲ ਭੁਲ ਵੀ ਹੈਗੀ ਇਹਨੂੰ।
ਅੱਛਾ ਜੀ, ਧਿਆਨ ਨਾਲ ਦੇਖੋ,
ਉਹ ਖਲੋ ਜਾ ਓਏ,
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪੈਰ ਬਚਾ ਕੇ।
ਧਿਆਨ ਨਾਲ, ਪੈਰ ਨਾ ਬਚਾਓ।
ਆ ਦਿਖਾਓ,
ਲਓ ਜੀ, ਚਾਰ ਦੰਦ ਚੈੱਕ ਕਰ ਸਕਦੇ ਤੁਸੀਂ।
ਉਤਲਾ ਬੁੱਲ ਲੈ ਆਈ ਉੱਤੇ। ਠੀਕ ਹੈ।
ਪਿਓਰ ਚਾਰ ਦੰਦ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਛੱਡ ਦਈਏ।
ਹਾਂਜੀ ਹਾਂਜੀ।
ਹਾਂ, ਛੱਡ ਦੋ, ਛੱਡ ਦੋ। ਛਿੱਗੀ ਤੇ ਪੁੱਟਣ ਦਈ ਹੈਗੇ ਅਜੇ ਨਿੱਕੇ ਹੀ ਆ।
ਹਾਂ, ਤੇ ਥੋੜੀ ਜਿਹੀ ਇਹਨੂੰ ਨਾ ਭਾਲ ਹੈਗੀ ਆ, ਇਸ ਬੰਨੇ ਆ ਵੇਖੋ, ਹਾਂ, ਤਾਜੀ ਸੂਈ ਕਰਕੇ ਆ।
ਲਓ ਜੀ, ਕੱਦ ਕਾਠ ਜਿਹੜਾ। ਹਾਂਜੀ। ਅੱਛਾ ਜੀ, ਠੀਕ ਹੈ। ਇਹ ਤੋਂ ਕਿੰਨਾ ਬਾਹਲਾ ਜੀ?
ਇਹਦੇ ਕੋਲ 10 ਕਿਲੋ ਬੋਲਾ ਕੰਡੇ ਦੇ ਰੱਖਣ ਵਾਲਾ ਕਹਿਣ ਵਾਲਾ ਨਹੀਂ ਹੋਊਗਾ।
ਲਓ ਜੀ, ਭਲਵਾਨਾਂ ਵਾਲਾ ਤੋਰਾ ਲੱਗਾ ਵਾ ਕਰਮ ਵਾਲੀ ਨੂੰ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ ਤੇ ਥੋੜੀ ਜਿਹੀ ਭਲ ਜ਼ਰੂਰ ਆ ਗਈ ਇੱਕ ਸਾਈਡ ਤੇ। ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ।
ਝੋਟੀ ਦਾ ਕੱਦ ਕੁੱਦ ਵੇਖੋ ਕਿੱਡਾ ਆ,
ਭਲਵਾਨ ਘੁਮਾਈ ਮੜੀ ਇੱਥੇ।
ਘੁਮਾ ਪਰਾਂ ਫੋਟੋ।
ਲਓ ਜੀ, ਫੇਰ ਤੁਸੀਂ ਚੈੱਕ ਕਰ ਸਕਦੇ ਜੇ ਇੱਕ ਵਾਰ ਫੇਸ ਕੁਆਲਿਟੀ ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ।
ਲੈ ਜਾਓ।
ਇਹ ਭਾਜੀ ਕਿੰਨਾ ਭਰੀ ਜਾਊ ਦੁੱਧ?
ਵੀਰ ਜੀ ਝੋਟੀ ਇਹ ਮਾਲਵੇ ਦੀ, ਇੱਧਰ ਦੀ ਝੋਟੀ ਨਹੀਂ, ਹਰਿਆਣੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਮਤਲਬ ਦੂਜਿਆਂ ਨਾਲ ਰਲਦੀ ਨਹੀਂ ਆ, ਵੇਖੋ ਜਿਹੜੀਆਂ ਇੱਧਰ ਦੀਆਂ ਇੱਧਰ ਦੀਆਂ ਕਵਾਂਗੇ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਝੋਟੀ ਦੁੱਧ ਚਲੋ ਬਹੁਤਾ ਨਹੀਂ, ਮੈਂ ਕਹਿੰਦਾ ਦੁੱਧ 13-14 ਕਿਲੋ ਝੋਟੀ ਨੇ ਦੇਣਾ ਆ।
ਠੀਕ ਹੈ ਜੀ।
ਹੁਣ 10 ਕਿਲੋ ਜਿਹੜਾ ਮਰਜ਼ੀ ਸਾਡੇ ਕੋਲ ਮਿਲ ਲੇ, ਇਹ ਨਹੀਂ ਹੋਊਗਾ ਵੀ ਸ਼ਾਮਾਂ ਨੂੰ ਬਣਾਤਾ ਤੇ ਸਵੇਰੇ ਨਹੀਂ, ਸਵੇਰੇ ਵੀ ਉਹਨਾਂ ਦੁੱਧ ਲੈ ਜਾਂਦੇ, ਮਤਲਬ ਆਉਣ ਜਾਣ ਦਾ ਖਰਚਾ ਦੇਵਾਂਗੇ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਤੇ ਇੱਧਰ ਵੇਖੋ ਝੋਟੀ ਪਿੱਠ ਪੁੜਾ ਵੇਖੋ ਝੋਟੀ ਦਾ ਐ ਕਿੱਦਾਂ ਦੀ ਆ, ਤੇ ਭਲ ਜ਼ਰੂਰ ਮਸਾ ਹੈਗੀ ਜੇ।
ਲਓ ਜੀ, ਕੱਦ ਕਾਠ ਜਿਹੜਾ ਪਹਿਲਾਂ ਬਹੁਤ ਤਗੜਾ ਕੱਟਿਆ ਵਾ, ਚਾਰ ਦੰਦ ਜੇ। ਠੀਕ ਹੈ, ਠੀਕ ਹੈ। ਲਓ ਜੀ, ਨਾਲਾਂ ਪੈ ਜਾਂਦੀ ਬਿਲਕੁਲ ਜੀ।
ਹਾਂ, ਵੀ ਮੰਨ ਲਓ ਤਾਜੀ ਨੂੰ ਤੁਹਾਨੂੰ ਪਤਾ ਭਲ ਪੈ ਜਾਂਦੀ ਆ। ਹਾਂਜੀ, ਤੇ ਕੰਨ ਨਵਾ ਨੂੰ ਦਿੱਤੀ ਉਹਦਾ ਕਰਕੇ ਪੈ ਗਈ ਆ।
ਅੱਛਾ ਜੀ, ਲਓ ਜੀ, ਹਵਾਨੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਆ ਗਈਆਂ ਕਾਫੀ।
ਬਾਕੀ ਕਮੀ ਨਾ ਹੋਊਗੀ ਕਿਸੇ ਗੱਲ ਦੀ ਵੀ। ਚਵਾ ਇਦਾਂ ਵਾ ਗੂਠੇ ਗੂਠੇ ਜਿੱਡੀ ਮੋਟੀ, ਇੰਨੀ ਮੋਟੀ ਚੋਣ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਠੰਡੀ ਧੀਰੀ ਫਿਰ ਇੱਧਰ ਵੇਖ ਲਓ, ਇਹ ਨਹੀਂ ਵੀ ਮੈਂ ਜ਼ਰੂਰੀ ਬੱਚੇ ਨਾਲ ਹੀ ਬਹਿਣਾ ਆ, ਇਤਨਾ ਹੀ ਭਾਵੇਂ ਚੋਈ ਜੋ ਬਹਿ ਗਿਆ।
ਲਓ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੇਖ ਲਓ, ਆ ਵੇਖ ਲਓ।
ਲਓ ਜੀ, ਸੀਲ ਤੇ ਸਲਾਗ ਆ ਗਈ ਝੋਟੀ, ਪਹਿਲਾ ਸੂਆ।
ਹਾਂ, ਬੱਚਾ ਵੀ ਨਹੀਂ ਛੱਡਣ ਦੀ ਲੋੜ, ਇਸ ਤਰ੍ਹਾਂ ਚੋ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਸਾਈਡ ਤੇ ਮੜੇ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵੇਲ ਵੂਲ ਦੀ ਵੀ ਲੰਮੀ ਆ ਗਈ ਆ। ਇਹਦਾ ਬਾਈ ਜੀ ਮੁੱਲ?
ਮੁੱਲ ਵੀਰ ਜੀ ਝੋਟੀ ਤੇ ਜੀ ਕਰਦਾ ਡੇਢ ਹੀ ਮੁੱਲ ਕਰਾਂ, ਪਰ ਜਾਇਜ਼ ਕਰਨਾ ਆਪਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਦੇ ਦਈਏ ਝੋਟੀ ਆਪਾਂ 1.30 ਦੀ।
ਹੋਰ ਕਰੀਏ ਫਿਰ ਖੁੱਲਾ,
ਕਿੰਨਾ ਕਰੀਏ ਦੱਸੋ? ਜਿੰਨਾ ਕਰਾਉਣਾ ਕਰਾ ਲਓ।
ਦੱਸ ਦੋ ਆਪ ਹਾਂ ਨਾ,
ਨਹੀਂ, ਤੁਸੀਂ ਦੱਸੋ, ਜਿੰਨਾ ਤੁਸੀਂ ਕਹਿੰਦੇ ਉਹਨਾਂ ਕਰ ਦਿਓ, ਜਿੰਨਾ ਕਰਨਾ ਕਰ ਦੋ, ਕਰ ਦੋ, ਕਿਤੇ ਕੋਈ ਨਹੀਂ ਹੈ।
ਵੱਧ ਵੱਧ ਕਰ ਦੇਣਾ ਜੀ। ਵੇਖ ਲਓ,
ਮੈਂ ਕਹਿੰਦਾ ਤੁਹਾਡੀ ਮੋੜਨੀ ਨਹੀਂ, ਹੋਰ ਦੱਸੋ। ਪਰ ਜਿਹੜਾ ਝੋਟੀ ਲੈ ਜਾਊ ਯਾਦ ਕਰੂਗਾ।
ਇਹ 10 ਡਾਰੀਏ, 10 ਡਾਰੀਏ, 20 ਦੀ।
ਦਾੜ ਆ ਦਈਏ, ਨਹੀਂ ਹੋਰ ਘੱਟ ਕਰੀਏ, 5 ਹੋਰ ਛੱਡੀਏ, 1.15 ਤੇ ਹੋਰ ਛਡਾਉਣਾ ਜੇ 1.10 ਦੀ, 2 ਹੋਰ ਛੋੜ, 1.8 ਦੀ।
ਕਿੰਨੇ? 5, 1 15। ਅੱਛਾ ਜੀ, ਵੇਖ ਲਓ, ਇੱਕ ਦਾ।
ਠੀਕ ਹੈ,
ਲਓ ਜੀ, ਬਿਲਕੁਲ ਬਿਲਕੁਲ ਜਾਇਜ਼ ਆ ਤੇ
ਤੇ
ਜ਼ਿਆਦਾ ਤਾਂ ਨਹੀਂ ਮੁੱਲ?
14
ਝੋਟੀ
ਬਹਾਨਾ ਲੱਗ ਗਿਆ ਜਾ।
ਲੀਟਰ ਜਿਹੜਾ 14 ਲੀਟਰ।
ਵੇਖੋ ਕਿਦਾਂ ਦੀ ਆ। ਹਾਂ, ਇਹਦੇ ਚ ਹੁਣ ਮੇਰਾ ਵੀਰ ਬਹੁਤਾ ਨਾ ਕੋਈ ਕਵੇ, ਬਸ ਇਹੋ ਕੁਝ ਹੀ ਹੋਣਾ, ਇਹ ਛੋੜ ਹੀ ਹੋਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਛੋੜ ਛੱਪੇ ਵਾਲਾ ਬਾਈ ਨੇ ਮੁੱਲ ਪਾਤਾ।
ਹਾਂ,
14 ਲੀਟਰ ਜਿਹੜਾ ਪਹਿਲਾਂ ਹੀ ਦੁੱਧ ਭਰੂਗੀ ਕਰਮ ਵਾਲੀ ਤੇ ਰੇਟ 1 ਲੱਖ।
ਆਵੇ ਕੱਟੀ ਖੀਰੀ ਜੇ, ਮੂੰਹ ਪੁੱਟ ਕੇ ਦਿਖਾ ਦੇ ਇਹਦਾ ਵੀ।
ਦਿਖਾ ਦੇ ਵੀਰ।
ਲਓ ਜੀ, ਆ ਗਈ ਜੇ ਨੀਲੀ ਰਾਵੀ ਤੇ ਨਿਸ਼ਾਨੀਆਂ ਵੀ ਸਾਰੀਆਂ ਦਿਖਾਉਂਦੇ ਆ ਯਾਰ, ਸੀਲ ਵੀ ਤੁਸੀਂ ਚੈੱਕ ਕਰ ਸਕਦੇ।
ਲਓ ਜੀ।
ਹਲੇ ਦੋਂਦੀ ਨਹੀਂ ਲੱਗੀ, ਦੋਂਦੀ ਦੇ ਦੰਦ ਪੁੱਟਣ ਡਈ ਜਾ।
ਠੀਕ ਜੀ।
ਤੇ ਵੇਖੋ ਝੋਟੀ ਕੱਲੀ ਜਾਣ ਵਾਲੀ ਆ ਗੱਡੀ 'ਚ, ਵੇਖੋ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਗੱਭਣ ਤਿਆਰ ਨੀਲੀ ਰਾਵੀ ਤੇ ਨਿਸ਼ਾਨੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਐ। ਐਨ ਹਵਾਨੇ ਤੇ ਵੀ ਡੱਬ ਡੁੱਬ ਕਾਫੀ ਆ ਗਏ ਆ ਤੇ ਪਹਿਲਾ ਹੀ ਸੂਆ ਸੂਗੀ ਕਰਮ ਵਾਲੀ ਤੇ ਥਣ ਥੁਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਲੱਗਾ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਆਹ ਵੇਖ ਲਓ, ਪੀ ਲਓ ਪਾਣੀ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗਿਆ ਤੇ ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨੋਕ ਵਾਲੇ ਥਣ ਤੇ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਇਹ ਕਿੰਨਾ ਟਾਈਮ ਖੜਦੀ ਭਾਜੀ?
ਇੱਥੇ ਅੱਜ
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ ਕੋਈ।
ਇਹ ਵੀਰ ਜੀ ਤਿਆਰ ਹੀ ਆ ਝੋਟੀ, ਬਸ 2-4 ਦਿਨ ਹੀ ਲੈਣੇ ਆ।
ਅੱਛਾ ਜੀ,
ਬਾਕੀ ਵੇਖੋ ਥਣ ਥੁਣ ਦੀ ਕੁਆਲਿਟੀ ਕਿੱਦਾਂ ਦਾ, ਆਪਾਂ ਰੋਜ਼ ਵੀਡੀਓ ਬਣਾਉਂਦੇ, ਤੁਸੀਂ ਵੀ ਸਿਆਣੇ ਜੇ।
ਬਿਲਕੁਲ ਬਿਲਕੁਲ ਜੀ। ਆ ਲਓ ਜੀ, ਡੱਬ ਵੀ ਚੈੱਕ ਕਰ ਸਕਦੇ ਤੇ ਹੈ ਵੀ ਸਿੰਗਲ ਹੱਡੀ ਆ ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ।
ਵੇਖੋ ਕਿੱਡੀ ਚੰਗੀ ਝੋਟੀ ਆ ਤੇ ਸਾਰੀਆਂ ਨਿਸ਼ਾਨੀਆਂ A ਤੋਂ Z ਆ। ਤੇ ਲੇਵਾ ਲੂਆ ਇਦਾਂ ਕੁੜੀ ਆ, ਇਦਾਂ ਨਾ ਕਰਮਾਂ ਵਾਲੀ ਨੂੰ ਕਿਤੇ ਵੇਖੋ ਘੜ ਘੜ ਲਾਇਆ ਹੁੰਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ
ਲਓ ਜੀ, ਆ ਢਿੱਲਾਂ ਢੁੱਲਾਂ ਜਿਹੜੀਆਂ ਜੇ ਸਾਰੀਆਂ ਕਵਰ ਕਰੂਗੀ।
ਥਣ ਹੀ ਬੜਾ ਕੁਆਲਿਟੀ ਵਾਲਾ ਲੱਗਾ, ਕਿਤੇ ਗਾਂਹ ਦੀ ਗੱਲ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਵਜਨ ਕੱਦ ਵੇਖ ਲਓ,
ਬਹੁਤ ਹੀ ਚੰਗੇ ਰਿਕਾਰਡ ਵਾਲੀ ਤੇ ਹੈ ਵੀ ਦੁੱਧ ਵਾਲੀ ਆ।
ਤੇ ਸਾਂਭੀ ਵੇਖੋ ਕਿੱਦਾਂ ਕਿਸੇ ਨੇ।
ਤੇ ਚਲੋ ਕੋਈ ਬਾਕੀ ਵੀਰ ਭਰਾ ਜਿਹਨੇ ਸਾਂਭ ਕੀਤੀ ਬਹੁਤ ਹੀ ਚੰਗੀ ਕੀਤੀ ਆ, ਤੇ ਅੱਗੇ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਤੇ ਚਲੋ ਦੁੱਧ ਚੰਗਾ ਕੱਢੂਗਾ।
ਬੱਚੇ ਲੈਣ ਵਾਲੀ ਆ ਝੋਟੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਹਾਂ, ਮਤਲਬ ਇਹ ਦੇਣ ਵਾਲੀ ਨਹੀਂ, ਜਿਹਦੇ ਕਾਬੂ ਆ ਕੇ ਦੋ ਚਾਰ ਸੂਏ ਚੁੰਗਣ ਵਾਲੀ ਆ, ਨਵੀਂ ਝੋਟੀ ਆ।
ਬਿਲਕੁਲ ਨਵੀਂ ਝੋਟੀ ਹੈ ਫਿਰ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹਾਂਜੀ
ਤੇ ਬਾਕੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਭਰ ਦੂ ਪਹਿਲਾਂ ਨੂੰ?
ਵੀਰ ਜੀ, ਇਹ ਮੇਰੇ ਹਿਸਾਬ ਨਾਲ ਜਿਹੜਾ ਅੰਦਾਜ਼ਾ ਨਾ ਮੇਰਾ, ਚਲੋ ਗੱਭਣ ਤਾਂ ਅਸੀਂ ਗਰੰਟੀ ਤੇ ਕੋਈ ਦੇ ਨਹੀਂ ਸਕਦੇ, ਪਰ ਝੋਟੀ ਦੁੱਧ 15 ਕਿਲੋ ਚਵਾਊਗੀ ਪਹਿਲਾਂ ਨਹੀਂ, ਜਿੰਨੀ ਜ਼ਿਆਦਾ ਚੰਗੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਠੀਕ ਹੈ ਠੀਕ ਹੈ।
ਇਧਰ ਵੇਖੋ ਗਾੜ ਨੂੰ ਠੰਡਾ ਵੇਖੋ,
ਭਲਵਾਨ ਪਿੱਛੇ ਹੋਈ ਮੜਾ।
ਲਓ ਜੀ, ਚੈੱਕ ਕਰ ਸਕਦੇ। ਬਾਕੀ ਗੱਲ ਚਲੋ ਇਹ ਹੁੰਦੀ ਹੈ ਵੀ ਗੱਭਣ ਦਾ ਤਾਂ ਕੋਈ ਆਪਾਂ ਨੂੰ ਪਤਾ ਨਹੀਂ, ਬਾਕੀ ਸਾਰੇ ਵੀਰ ਭਰਾ ਸਿਆਣੇ ਆ ਵੀ ਇੰਨਾ ਕੁ ਦੁੱਧ ਲੇਵੇ ਦੇ ਹਿਸਾਬ ਨਾਲ ਕੱਢੂਗੀ।
ਇਧਰ ਵੇਖੋ, ਇੰਨਾ ਨਾ ਲੇਵਾ ਗਾਂ ਨੂੰ ਹੀ ਆ। ਗਾੜ ਵੀ ਝੋਟੀ ਦੀ ਜਿੰਨੀ ਪਛਾਣ ਉਨੀ ਗਾੜ ਨਿਕਲਣੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇੰਨੀ ਜ਼ਿਆਦਾ ਚੰਗੀ।
ਲਓ ਜੀ, ਨਾੜਾ ਨੂੜਾ ਵੀ ਚੱਡੇ ਦੇ ਕਾਫੀ ਆ ਗਈਆਂ ਵਾ, ਤੇ ਆਹ ਵੀ ਚੈੱਕ ਕਰ ਸਕਦੇ ਤੁਸੀਂ, ਐਨ ਕੋਠੇ ਜਿੱਡੀਆਂ ਝੋਟੀਆਂ ਵਾ ਤੇ ਕੋਈ ਸ਼ੱਕ ਨਹੀਂ।
ਇੱਧਰ ਆਇਆ ਮੜਾ।
ਇਹਦਾ ਭਾਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਤੇ ਬਿਲਕੁਲ ਜਿਹੜਾ ਜਾਇਜ਼ ਹੀ ਆ ਨਾ, ਭਾਵੇਂ ਕਰਨ ਨੂੰ 2 ਦਾ ਜੋ ਮਰਜ਼ੀ ਆ, 1.5 ਦੀ ਝੋਟੀ ਦੇਣੀ ਆ ਤੇ ਕਰਨਾ ਥੋੜਾ ਬਹੁਤਾ।
ਹਾਂਜੀ, ਡੇਢ ਦੀ ਨਹੀਂ ਕਰੀਏ, ਕਰੀਏ ਮਾਨਤਾਨ।
ਝੋਟੀ ਬੜੀ ਜ਼ਿਆਦਾ ਚੰਗੀ ਜੇ,
ਨਹੀਂ ਚੰਗੀ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ।
ਤੇ ਕਰਾ ਲਓ ਤੁਸੀਂ ਮਾਣ ਜਿੰਨਾ ਕਰਾਉਣਾ, ਕੋਈ ਨਹੀਂ।
ਵੈੜ ਅੱਗੇ ਕਰਦੀ ਭਲਵਾਨ, ਵੈੜ ਨੂੰ।
ਦੱਸ ਦੋ ਫਿਰ। ਹਾਂ ਨਾ, ਪੰਜ ਹੋਰ ਛੱਡ
5 ਛੱਡ ਦਈਏ,
ਚਾਰ।
ਦਈਏ।
10 ਛੱਡੀਏ ਤੇ 10 ਹੀ ਹੋਰ ਛੱਡੀਏ, 1.30 ਦੀ ਹਾਂ ਨਾ ਤੇ 1000 ਰੁਪਏ ਛੋਟ ਕਰਾਂਗੇ, 1,29,000 ਦੀ ਝੋਟੀ ਦਵਾਂਗੇ।
ਹਾਂਜੀ, 1.30। ਠੀਕ ਹੈ ਠੀਕ ਹੈ ਠੀਕ ਹੈ ਜੀ।
ਮੇਰਾ ਵੀਰ ਸਿਰ ਤੇ ਆਣ ਕੇ ਖੜੇ ਕੋ ਤਸੱਲੀ ਕਰਕੇ ਵੀਡੀਓ ਤੋਂ ਵੱਧ ਦਿਖੇਗੀ।
ਬਿਲਕੁਲ ਬਿਲਕੁਲ ਜੀ, ਤੁਸੀਂ ਆ ਕੇ ਡਬਲ ਦੇਖ ਲਓਗੇ।
ਤੇ ਵੱਡੀ ਝੋਟੀ ਕੋਈ ਛੋਟੀ ਨਾ ਸਮਝੇ, ਕਈ ਵੀਰ ਕਹਿੰਦੇ ਕੱਦ ਕਿੰਨਾ ਕੁ, ਫੁੱਲ ਫੁੱਲ ਕੱਦ ਹੋਊਗਾ।
ਬਿਲਕੁਲ ਜੀ। ਲਓ ਜੀ, ਵੀਡੀਓ ਨਾਲੋਂ ਡਬਲ ਦਿਖੂਗੀ।
ਹਾਂ, ਵੱਡੀ ਝੋਟੀ ਆ।
ਤੇ ਬਾਕੀ ਵੀਰਾਂ ਗਾੜੀ ਉਹ ਬੇਨਤੀ ਹੈ ਕਿ ਆਪਾਂ ਕੋਈ ਨਾ ਝੂਮ ਤੇ ਨਾ ਝਾਮ ਕਰਦੇ, ਪੰਜਾਬੀ 'ਚ ਸਿੱਧੀ ਭਾਸ਼ਾ।
ਨਾ ਨਾ ਨਾ, ਇਹ ਸਾਡੇ ਚੈਨਲ ਤੇ ਇਹ ਕੰਮ ਹੈ ਨਹੀਂ ਝੂਮ ਝਾਮ ਵਾਲਾ। ਇਹ ਇੱਧਰ ਵੇਖੋ ਫੁੰਦੀ ਬਾਦੀ ਵੇਖੋ ਝੋਟੀ ਦੀ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਹਾਂ
ਤੇ ਬਾਕੀ ਕੋਈ ਇਹ 'ਚ ਸ਼ੱਕ ਨਹੀਂ ਕਿ ਜੇ ਵੀਡੀਓ ਤੋਂ ਆ ਕੇ ਇੱਥੇ ਜਿਹੜਾ ਪਸ਼ੂ ਡਬਲ ਦਿਖੂਗਾ, ਤੇ ਜਿਹੜਾ ਛੋਟਾ ਤੋਂ ਛੋਟਾ ਆਪਾਂ ਵੀ ਕਵਾਂਗੇ, ਤੇ ਵੀਰ ਭਰਾਵਾਂ ਅੱਗੇ ਬੇਨਤੀ ਵੀ ਕਰਾਂਗੇ ਵੀ ਜਿਹੜਾ ਛੋਟਾ ਤੇ ਛੋਟਾ ਕਿਹਾ ਜਾਵੇ।
ਹਾਂ, ਜਿਹੜਾ ਹੁਣ ਪਰੇ ਝੋਟੀ ਦਰਮਿਆਨਾ ਕੱਦ ਉਹ ਦਰਮਿਆਨਾ ਦੱਸਿਆ ਆ, ਤੇ ਮੁੱਲ ਵੀ ਉਹਦਾ ਉਸੇ ਹਿਸਾਬ ਨਾਲ ਆ, ਜਿਹੜੀ ਵੱਡੀ ਉਹਨੂੰ ਵੱਡੀ ਕਵਾਂਗੇ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ ਬਿਲਕੁਲ ਜੀ।
ਹਾਂਜੀ, ਹੁਣ ਆ ਪਹਿਲਣ ਵੱਛੀ ਦਿਖਾਉਣੀ ਆਪਾਂ।
ਬਾਈ ਆਹ ਕਿਵੇਂ ਬੈਠ? ਠੀਕ ਹੈ ਜੀ। ਕਿਵੇਂ ਜੇ?
ਇਹ ਵੀਰ ਜੀ ਸੂਈ ਆ ਵੱਛੀ, ਬੱਚਾ ਇਹਦਾ ਵੀ ਦਿਖਾਉਣੇ ਬਾਈ, ਬਿਲਕੁਲ ਤਾਜ਼ੀ ਆ, ਹੁਣ ਬੋਲਿਓ ਨਿਕਲ ਆਈ ਆ, ਤੇ 10 ਕਿਲੋ ਤਿਆਰ ਦੁੱਧ ਆ।
ਅੱਛਾ ਜੀ। ਠੀਕ ਹੈ ਜੀ। ਲਓ ਜੀ, 10 ਲੀਟਰ ਜਿਹੜਾ ਦੁੱਧ ਤਿਆਰ ਆ, ਬੌਲੇ ਤੋਂ ਆ ਗਈ ਆ ਬਾਹਰ, ਤੇ ਸਿੰਗ ਜ਼ਰੂਰ ਨਿੱਕਾ ਨਿੱਕਾ ਜਿਹਾ ਆ ਗਿਆ, ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਅੰਦਰੋਂ ਘੁਮਾ ਲਈ ਭਲਵਾਨ। ਲੈ ਜਾਓ।
ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਇਹਦੇ ਪਿੱਛੇ ਜਵਾਕ ਭਾਜੀ?
ਇਹ ਬੱਚਾ ਜੇ
ਠੀਕ ਹੈ ਜੀ, ਮੇਲ ਕਾਫ ਆ ਗਿਆ। ਤੇ ਬਾਕੀ ਸਾਰਿਆਂ ਦੇ ਆਪਾਂ ਜਵਾਕ ਦਿਖਾਵਾਂਗੇ, ਲਓ ਵੀ ਨੰਬਰ ਵਾਈਜ਼ ਦਿਖਾਵਾਂਗੇ। ਇਹ ਕਿੰਨਾ ਕੁ ਭਰ ਦੂ ਦੁੱਧ?
ਸਾਫ ਸੁਥਰੀ ਬੜੀ ਠੰਡੀ ਸੀਲ ਹੈ, ਰੱਸੀ ਵੀ ਨਹੀਂ ਪਾਉਣੀ ਵੀਰ ਜੀ, ਇਸ ਤਰ੍ਹਾਂ ਹੀ ਬਹਿ ਕੇ ਚੋਲੀ ਦੀ ਆ।
ਅੱਛਾ ਜੀ।
ਤੇ ਦੁੱਧ ਚਲੋ ਹੁਣ 10 ਕਿਲੋ, ਮੇਰੇ ਹਿਸਾਬ ਨਾਲ ਹੁਣ 12 ਕਿਲੋ ਦੁੱਧ ਨੇ ਆਰਾਮ ਨਾਲ ਦੇ ਦੇਣਾ, 2 ਕਿਲੋ ਹੋਰ ਵੱਧ ਜਾਣਾ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਬਾਕੀ ਮੁੱਲ ਵੀ ਆਪਾਂ ਜਾਇਜ਼ ਹੀ ਕਰਨਾ ਆ, ਤੇ ਹੈਗੀ ਵੀ ਦੰਦਾਂ 'ਚ ਆ।
ਠੀਕ ਹੈ ਠੀਕ ਹੈ। ਅੱਛਾ ਜੀ, ਚਾਰ ਦੰਦ।
ਹਾਂ, ਪਤਾ ਨਹੀਂ 4 ਆ ਕਿ 6 ਆ ਦੰਦਾਂ 'ਚ।
ਠੀਕ ਹੈ। ਤੇ ਮੁੱਲ ਇਹਦਾ ਭਾਈ?
ਮੁੱਲ ਵੀਰ ਜੀ ਕਰ ਲਈਏ 45।
ਕਰ ਦੋ ਵੀ ਜੱਸ ਨੂੰ ਹੀ।
ਦੱਸੋ ਤੁਸੀਂ ਜਿੰਨਾ ਕਹਿੰਦਾ ਕਰ ਦਿੰਦੇ ਆ।
ਇਹ ਦੱਸ ਦੋ ਹਾਂ ਨਾ ਇਹ ਵੀ।
ਪੰਜ ਛੱਡ ਦਈਏ,
ਹਜ਼ਾਰ ਹੋ ਕੇ ਹੋਰ ਛੱਡ ਦਈਏ।
ਦੋ ਹੀ ਛੱਡ ਦਈਏ, ਤਿੰਨ ਹੀ ਛੱਡ ਦਈਏ, 37 ਦੀ ਹਾਂ ਨਾ, 37 ਵਾਲਾ ਹੀ ਫੋਨ ਕਰੇ।
38, 37। ਠੀਕ ਹੈ, ਠੀਕ ਹੈ। ਲਓ ਜੀ, 37।
ਹਾਂਜੀ, ਚੋ ਕੇ ਜਿੰਨੇ ਟਾਈਮ ਮਰਜੀ ਤਸੱਲੀ ਕਰਾ ਕੇ, ਜਿਹੜਾ ਨਹੀਂ ਵੀਰ ਆ ਸਕਦਾ ਵੀਡੀਓ ਕਾਲ ਤੇ ਭਾਵੇਂ ਚਾਰ ਚਾਰ ਟਾਈਮ ਚ ਆਵੇ, ਸਾਡੇ ਵੱਲੋਂ ਖੁੱਲੀ ਛੁੱਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਦੀ ਹਰ ਵਾਰੀ ਇਹੋ
ਜਵਾਕ ਦੱਸਦੀ ਮੜੇ।
ਤੇ ਜਵਾਕ ਵੀਰ ਜੀ, ਪਹਿਲੇ ਨੰਬਰ ਵਾਲੀ ਜਿਹੜੀ ਝੋਟੀ ਦਿਖਾਈ ਨਾ, ਪਹਿਲੇ ਨੰਬਰ ਵਾਲੀ ਆਹ ਕੱਟਾ ਜੇ, ਜਿਹੜੀ ਪਹਿਲਣ ਝੋਟੀ ਦਿਖਾਈ ਆ।
ਬੇਨਤੀ ਹੁੰਦੀ ਆ। ਪਹਿਲੇ ਨੰਬਰ ਤੋਂ ਆ ਜਾਓ, ਪਹਿਲੇ ਨੰਬਰ ਤੋਂ ਆ ਜਾਓ। ਠੀਕ ਹੈ, ਲਓ ਜੀ, ਪਹਿਲੇ ਨੰਬਰ ਵਾਲੀ ਹੈ। ਠੀਕ ਹੈ, ਠੀਕ ਹੈ ਜੀ।
ਦੂਜੇ ਜਿਹੜੀ ਤੀਜੇ ਸੂਏ ਮੱਝ ਨਹੀਂ ਆ, ਆਹ ਮਹੀਨੇ ਦੀ ਸੂਈ, ਆਹ ਕੱਟਾ ਜੇ ਉਹਦਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੌਗੀ।
ਤੇ ਜਿਹੜੀ ਝੋਟੀ ਆਪਾਂ ਆਹ ਵਿਖਾਈ ਆ ਤੀਜੇ ਨੰਬਰ ਤੇ ਪਹਿਲਣ ਚੌਗੀ, ਉਹਦਾ ਬੱਚਾ ਆ ਜਾਂ ਗਿੱਲਾ ਨਾੜੂ ਵੇਖ ਲਓ, ਤੇ ਗਾਂ ਦਾ ਵੀ ਗਿੱਲਾ ਨਾੜੂ ਜੋ ਵੇਖ ਲਓ ਬੱਚੇ ਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਗਿੱਲਾ ਲਾੜੋ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜੇ ਤਾਜ਼ੇ ਬੱਚੇ ਆ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਪਸ਼ੂਆਂ ਦੇ ਹਿਸਾਬ ਨਾਲ ਰੇਟ ਵੀ ਬਿਲਕੁਲ ਨਾਰਮਲ ਪਏ ਆ ਬਾਈ ਨੇ।
ਹਾਂਜੀ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।